ਸੜਕਾਂ ਤੇ ਉਹ ਨਹੀਂ ਰੁਲੇ ਜੀ, ਜਿਹੜੇ ਉਹ ਕਹਿ ਰਹੇ ਨੇ ਨਾ ਬਜ਼ੁਰਗ ਜੋੜਾ ਵੀ ਸੀ ਸੜਕਾਂ ਤੇ। ਦੀਦੀ, ਮੈਂ ਮੁਟਿਆਰ ਬੇਟੀ ਨੂੰ ਲੈ ਕੇ ਮੈਂ ਡੇਢ ਮਹੀਨਾ ਆਪ ਰੁਲੀ ਹਾਂ ਜੀ, ਆਪ ਰੁਲੀ ਹਾਂ ਮੈਂ। ਜਦੋਂ ਮੈਂ ਡੇਢ ਮਹੀਨੇ ਬਾਅਦ ਸਾਰੇ ਪਿੰਡ ਨੂੰ ਮੈਂ ਕਿਹਾ ਵੀ ਹੁਣ ਮੈਂ ਕਿੱਥੇ ਜਾਵਾਂ। ਨੇ ਸਾਰੇ ਪੰਚਾਇਤ ਮੈਂਬਰ, ਸਾਰਾ ਸਾਡਾ ਦੇਲਾ ਬਾਈ ਕੋਲੇ ਜਾਂਦਾ ਰਿਹਾ ਵੀ ਸਰਪੰਚ ਸਾਹਿਬ, ਸਾਡੀ ਇਹ ਨੂੰਹ ਨੂੰ ਵੀ ਅਸੀਂ ਘਰੇ ਬਿਠਾਓ ਤੁਸੀਂ। ਉਹਨਾਂ ਨੇ ਜੀ ਸਾਡੀ ਬਹੁਤ ਮਦਦ ਕਰਕੇ ਤਾਂ ਆਹ ਦੋ ਕਮਰੇ ਮੈਨੂੰ ਦੁਬਾਰੇ ਦਵਾਏ ਗਏ ਨੇ ਜੀ। ਹੁਣ ਇਹ ਕਹਿ ਰਹੇ ਨੇ ਉਹਨੂੰ ਵੀਰੇ ਨੂੰ, ਸਰਪੰਚ ਸਾਹਿਬ ਹੈ ਜੀ ਉਹ ਮੌਜੂਦਾ, ਉਹਨੂੰ ਗੁੰਡੇ ਤੋਂ ਬਿਨਾਂ ਨਹੀਂ ਬੋਲ ਰਹੇ ਜੀ ਇਹ।
ਅੱਛਾ।
ਹਾਂਜੀ, ਵੀਰੇ ਨੂੰ, ਸਰਪੰਚ ਨੂੰ ਗੁੰਡਾ, ਇਹ ਗੁੰਡਾਗਰਦੀ ਕਰ ਗਿਆ, ਉਰੇ ਆਹ ਕਰ ਗਿਆ ਜੀ। ਉਹਨੇ ਕੋਈ ਮਾਰ ਕੁੱਟ ਨਹੀਂ ਕਰੀ, ਕੁਛ ਨਹੀਂ ਕਰਿਆ। ਉਹਨੇ ਸਿਰਫ ਜਿਹੜਾ ਬੇਟੀ ਦਾ ਹੱਕ ਹੈ ਜੀ, ਨੂੰਹ ਦਾ ਹੱਕ ਹੈ, ਸਿਰਫ ਉਹੀ ਉਹਨੇ ਵਿਚਾਰੇ ਕਿੰਨੇ ਵੀਰੇ ਨੇ ਕੀਤਾ ਹੈ।
ਤੁਹਾਡਾ ਸਹੁਰਾ ਰਹਿੰਦਾ ਹੈ ਲੁਧਿਆਣੇ?
ਹਾਂਜੀ।
ਤੇ ਲੁਧਿਆਣੇ ਵੀ ਕਹਿੰਦੇ ਉਹਦੀ ਪ੍ਰਾਪਰਟੀ ਹੈਗੀ ਹੈ?
ਹਾਂਜੀ ਦੀਦੀ, ਵਧੀਆ ਉਹਦਾ ਉੱਥੇ ਕਾਰੋਬਾਰ ਹੈ ਜੀ। ਉਹਦੇ ਕੋਲ ਕੱਪੜੇ ਦੀਆਂ ਦੁਕਾਨਾਂ ਵੀ ਨੇ ਉੱਥੇ, ਬਾਕੀ ਮਕਾਨ ਵੀ ਹੈਗੇ ਨੇ ਜੀ।
ਅੱਛਾ।
ਹਾਂਜੀ, ਉੱਥੇ ਪੂਰਾ ਵਧੀਆ ਕਾਰੋਬਾਰ ਹੈ ਜੀ। ਬਾਕੀ ਇੱਥੇ ਮੈਨੂੰ ਦੀਦੀ ਜਦੋਂ ਮੇਰੇ ਨੂੰ ਮਿਲਦਾ ਵੀ ਹੈ, ਮੈਨੂੰ ਇਹ ਗੱਲ ਕਹਿੰਦਾ ਹੈ ਮੇਰਾ ਸਹੁਰਾ ਸਾਹਿਬ, ਮੇਰੇ 'ਚ ਪੈਸੇ ਨਾਲ ਕਰ, ਪੈਸੇ ਦਾ ਮੁਕਾਬਲਾ ਕਰ ਮੇਰੇ ਨਾਲ, ਬੰਦਿਆਂ ਦਾ ਕੀ ਹੈ, ਪੈਸੇ ਦਾ ਮੁਕਾਬਲਾ ਕਰ। ਮੇਰੇ ਕੋਲ ਪੈਸਾ ਕਿੱਥੋਂ ਆ ਗਿਆ ਜੀ? ਜਦੋਂ ਮੈਂ ਤਾਂ ਤੁਹਾਡੇ ਘਰੇ ਵਿਆਹ ਕੇ ਆਈ ਸੀ, ਤੁਸੀਂ ਮੈਨੂੰ ਦੇ ਸਕਦੇ ਹੋ, ਮੈਂ ਪੈਸਾ ਕਿੱਥੋਂ ਲਿਆਵਾਂ ਜੀ? ਮੈਂ ਤਾਂ ਆਪ ਹੀ ਆਪਦੀਆਂ ਦੋ ਬੱਚੀਆਂ, ਕਿਸੇ ਨੂੰ ਕੀ ਪਤਾ ਦੀਦੀ ਮੈਂ ਕਿਵੇਂ ਪਾਲੀਆਂ ਨੇ, ਕਿਵੇਂ ਪੜ੍ਹਾਈਆਂ ਨੇ, ਕੀ ਮੇਰੇ ਬੱਚਿਆਂ ਦੀ ਜਿਹੜੀ ਮਨਸਾ ਸੀ ਉਹਨਾਂ ਦੇ ਢਿੱਡ 'ਚ ਰਹੀ ਹੋਈ ਹੈ।